ਹੁਸਨ ਤੇਰਾ ਤੋਬਾ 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 ਤੋਬਾ। ਹਾਏ ਨੀ ਕਿੰਨੀ ਸੋਹਣੀ ਲੱਗਦੀ ਮੈਂ, ਕਿਤੇ ਮੈਨੂੰ ਆਪਣੀ ਨਜ਼ਰ ਨਾ ਲੱਗ ਜੇ। ਉੱਦਾਂ ਨਾ ਮੰਗਵੀਂ ਚੀਜ਼ ਪਾ ਕੇ ਬੰਦਾ ਸੋਹਣਾ ਬਹੁਤ ਲੱਗਦਾ ਆ। ਵਿਆਹ ਤੇ ਵੀ ਸਾਰੇ ਮੇਰੇ ਵੱਲ ਹੀ ਦੇਖਦੇ ਸੀਗੇ, ਕਹਿੰਦੇ ਸੀ ਕਿ ਕਿੰਨੀ ਸੋਹਣੀ ਲੱਗਦੀ ਹੈ। ਅੱਜ ਤਾਂ ਫਿਰ ਮੈਂ ਗੁਆਂਢਣ ਸਾੜ ਕੇ ਆਉਣੀ ਆ।
ਬੜੇ ਗਾਣੇ ਗਾ ਹੁੰਦੇ ਆ।
ਦੇਖੋ ਤਾਂ ਕਿੰਨੀ ਸੋਹਣੀ ਲੱਗਦੀ ਮੈਂ।
ਉਹ ਸੋਹਣੀ ਤਾਂ ਲੱਗਦੀ ਹੋਈ ਆ। 4 ਮਹੀਨੇ ਹੋ ਗਏ ਤੈਨੂੰ, ਜਿਹਦਾ ਸੂਟ ਲਿਆਂਦਾ ਉਹਨੂੰ ਮੋੜਨਾ ਨਹੀਂ ਸੀਗਾ?
ਕੋਈ ਨਹੀਂ, ਮੋੜ ਦੂੰਗੀ। ਹਾਂ, ਐਵੇਂ ਤੁਸੀਂ ਮੇਰੇ ਵੱਲ ਤੇ ਦੇਖੋ ਕਿੰਨੀ ਸੋਹਣੀ ਲੱਗਦੀ ਮੈਂ।
ਸੋਹਣੀ ਲੱਗਦੀ, ਸੋਹਣੀ ਤਾਂ ਲੱਗਦੀ ਆ। ਉਹਨੇ ਕਿੰਨੀ ਵਾਰ ਤੈਨੂੰ ਫੋਨ ਕੀਤਾ ਉਹਨੇ?
ਕੋਈ ਨਹੀਂ, ਹਜੇ 2-3 ਵਿਆਹ ਹੋਰ ਦੇਖਣੇ ਆ, ਫਿਰ ਮੈਂ ਮੋੜ ਦੂੰਗੀ ਸੂਟ। ਚੱਲ ਨਾਲੇ ਹੋਰ ਜਦੋਂ 3-4 ਮਹੀਨੇ ਪੈ ਗਏ, ਉਹਨੇ ਕਿਤੇ ਲੈਣਾ ਸੂਟ, ਮੇਰਾ ਸੂਟ ਦਾ ਸੂਟ ਬਣ ਜਾਣਾ। ਐਵੇਂ ਤੁਸੀਂ ਤਾਂ ਲੱਗੇ ਹੋ ਆ।
ਨਾ ਕਿਹੜੀਆਂ ਗੱਲਾਂ ਤੂੰ ਕਰਦੀ ਰਹਿੰਦੀ ਆ ਇਹ?
ਲੈ ਮੈਂ ਗੱਲ ਸਹੀ ਕਹਿੰਦੀ ਆ। ਉਦੋਂ ਤੱਕ ਤਾਂ ਰਿਵਾਜ ਵੀ ਖਤਮ ਹੋ ਜਾਣਾ ਹੈ ਸੂਟ ਦਾ, ਫਿਰ ਉਹਨੇ ਕਹਿਣਾ ਮੈਂ ਕੀ ਕਰਨਾ ਆ, ਤੂੰ ਹੀ ਪਾ ਲਾ। ਫੇਰ ਦੇਖਿਓ ਮੇਰਾ ਸੂਟ ਦਾ ਸੂਟ ਬਣ ਜਾਣਾ ਆ, ਮੈਂ ਜਿੱਦਾਂ ਮਰਜ਼ੀ ਪਾ ਕੇ ਘੁੰਮਾਂ।
ਮੇਰੀ ਇੱਕ ਗੱਲ ਸੁਣ ਲਾ, ਜਦੋਂ ਤੂੰ ਫਸੀ ਆ ਨਾ ਵੱਡੀ ਫਸਣਾ। ਐਵੇਂ ਹੀ ਗੱਪਾਂ ਮਾਰਦੀ ਨਹੀਂ ਬਿਨਾਂ ਗੱਲ ਤੋਂ ਲੋਕਾਂ ਮੂਹਰੇ।
ਇਹ ਕਾਹਤੋਂ ਤੁਸੀਂ ਆਪਣਾ ਪਾਰਾ ਹੀ ਕਰਦੇ ਰਹਿੰਦੇ? ਮੈਂ ਤੁਹਾਨੂੰ ਕੀ ਕਿਹਾ ਆ? ਕਾਹਦੀਆਂ ਗੱਪਾਂ ਮੈਂ ਮਾਰੀਆਂ?
ਤੇ ਆ ਜਿਹੜਾ ਸੋਨਾ ਨਕਲੀ ਹੈ ਇਹ ਵੀ ਲਾ ਲਈ, ਲੁੱਟ ਹੋ ਜੂ ਕਿਸੇ ਦਿਨ।
ਚੁੱਪ ਰਿਹਾ ਕਰੋ, ਕਿਸੇ ਨੂੰ ਕੀ ਪਤਾ ਅਸਲੀ ਆ ਕਿ ਨਕਲੀ ਆ। ਨਾਲੇ ਇਹ ਤਾਂ ਨਾਲੇ 1 ਗ੍ਰਾਮ ਦਾ ਆ।
ਤੇ ਗਵਾਂਢਣ ਨੂੰ ਕੀ ਦੱਸਿਆ ਤੂੰ? ਤੂੰ ਕਹਿੰਦਾ 4 ਲੱਖ ਦਾ ਮੈਂ ਲੈ ਕੇ ਆਈ ਹਾਰ ਜਿਹਾ ਬਣਾ ਕੇ।
ਉਹ ਤਾਂ ਮੈਂ ਉੱਦੇ ਹੀ ਕਹਿ ਦਿੱਤਾ ਸੀਗਾ, ਉਹ ਮੈਨੂੰ ਪਾ ਪਾ ਕੇ ਦਿਖਾਉਂਦੀ ਆ ਚੀਜ਼ਾਂ ਰੰਗ ਬਰੰਗੀਆਂ, ਫਿਰ ਮੈਨੂੰ ਨਹੀਂ ਹੋਰ ਤਰ੍ਹਾਂ ਹੁੰਦੀ, ਉਹਦੇ ਕੋਲ ਹੀ ਜਾਣਾ ਹੁਣ ਮੈਂ।
ਨਾ ਪੂਰੇ ਪਿੰਡ 'ਚ ਰੌਲਾ ਪਿਆ ਹੈ।
ਹੂੰ ਪਿਆ ਆ।
ਜਿੱਦਣ ਚੋਰਾਂ ਨੇ ਨਾ ਫੜ ਲਈ ਤੇ ਲੱਗ ਤੈਨੂੰ ਪਤਾ ਫੇਰ ਜਾਣਾ।
ਕਿਤੇ ਨਹੀਂ ਜਾਂਦੀ, ਮੈਨੂੰ ਚੋਰ ਫੜਨਗੇ, ਮੈਂ ਇੱਥੇ ਹੀ ਰਹਿੰਦੀ ਆ। ਕੋਈ ਨਹੀਂ, ਨਾਲੇ ਜਦੋਂ ਇੱਦਾਂ ਕੋਲ ਦੀ ਜਾਂਦੀ ਆ ਨਾ, ਲੋਕੀ ਕਹਿੰਦੇ ਆ ਰਵੀ ਦੀ ਵਹੁਟੀ ਜਾਂਦੀ ਆ, ਆ ਦੇਖ ਕਿੰਨੀ ਸੋਹਣੀ ਆ।
ਅੱਛਾ, ਸਹੀ ਆ, ਸਹੀ ਆ।
ਆਹੋ, ਤੂੰ ਤਾਂ ਕੁਛ ਲੈ ਕੇ ਦੇਣਾ ਨਹੀਂ ਮੈਨੂੰ। ਮੈਂ ਘਰ ਜੋੜੂ ਆਈ ਹਾਂ। ਜਿੱਦਣ ਮੈਂ ਆਈ ਸੀ ਵਿਆਹ ਕੇ, 4 ਕੌਲੀਆਂ ਸੀਗੀਆਂ, ਹੁਣ ਦੇਖ ਲਓ ਮੈਂ ਡਿਨਰ ਸੈੱਟ ਬਣਾ ਦਿੱਤਾ। ਲੋਕਾਂ ਨੇ ਉਹ ਦਾਲਾਂ ਸਬਜ਼ੀਆਂ ਲਿਆ ਲਿਆ ਕੇ, ਲੋਕਾਂ ਨੂੰ ਕੀ ਪਤਾ ਕਿ ਮੈਂ ਕੌਲੀਆਂ ਲੈ ਕੇ ਆਈ ਆ, ਉਹ ਚੇਤਾ ਭੁੱਲ ਜਾਂਦਾ ਉਹਨਾਂ ਨੂੰ। ਮੈਂ ਕਿਹੜਾ ਨਾਲੇ ਬਾਰੇ ਆਉਣ ਦਿੰਦੀ ਆ। ਆਹ ਤਾਂ ਕੜਾਈ ਕੀ, ਸ਼ਗਲਾ ਕੀ, ਕੂਕਰ ਕੀ, ਏਦਾਂ ਹੀ ਬਣਾ ਲਿਆ।
ਉਹ ਚੱਲ ਬੱਸ ਕਰ ਹੁਣ, ਤੇਰੇ ਤੋਂ ਕੋਈ ਜਿੱਤ ਸਕਦਾ ਗੱਲਾਂ ਦੇ ਵਿੱਚ?
ਬਸ ਖਿਆਲ ਰੱਖੀ, ਜ਼ਿਆਦਾ ਗੱਪਾਂ ਨਾ ਮਾਰੀ। ਅੱਛਾ, ਜਿੱਦਣ ਤੂੰ ਫਸੀ ਬਸ ਲੰਬੀ ਫਸਣਾ, ਦੱਸੀ ਜਾਂਦਾ ਮੈਂ ਤੈਨੂੰ।
ਐਵੇਂ ਨਾ ਗੱਲਾਂ ਮਾਰੀ ਚਲੋ, ਕੁਛ ਨਹੀਂ ਹੁੰਦਾ, ਕਿਤੇ ਨਹੀਂ ਮੈਂ ਫਸਦੀ। ਮੈਂ ਕਿਹੜਾ ਕਿਤੇ ਬਹੁਤ ਹੈਗੀ ਆ ਜਿਹੜਾ ਕਿਤੇ ਮੈਂ ਬੰਦਾ ਮਾਰ ਕੇ ਆ ਗਈ ਆ, ਜਿਹੜਾ ਮੈਂ ਫਸ ਜਾਣਾ ਆ, ਮੈਨੂੰ ਫੜ ਕੇ ਲੈ ਜਾਣਾ ਆ।
ਉਹ ਚੱਲ ਗੱਲਾਂ ਨਾ ਹੁਣ ਕਰੀ ਜਾ, ਚੱਲ ਰੋਟੀ ਪਾ, ਭੁੱਖ ਲੱਗੀ ਹੋਆ।
ਮੈਂ ਇੰਨੀ ਸੋਹਣੀ ਬਣ ਕੇ ਹੁਣ ਰੋਟੀਆਂ ਬਣਾਵਾਂ? ਚੁੱਪ ਕਰਕੇ ਮੈਂ ਨਾਲੇ ਸਬਜ਼ੀ ਨਹੀਂ ਹੁਣ ਬਣਾਈ ਹੈਗੀ। ਤੇ ਇੱਦਾਂ ਕਰੋ, ਸੋਢਲ ਦਾ ਮੇਲਾ ਚੱਲਦਾ ਪਿਆ ਆ, ਉੱਥੇ ਲੰਗਰ ਤਾਂ ਲੱਗਾ ਹੈ ਤੁਹਾਡੀ ਦੁਕਾਨ ਦੇ ਮੂਹਰੇ, ਆਰਾਮ ਨਾਲ ਉੱਥੇ ਕੜੀ ਚੌਲ ਖਾਇਓ, ਨਾਲੇ ਵਧੀਆ ਹੁੰਦੇ ਢਿੱਡ ਦੇ ਲਈ।
ਉਹ ਚੱਲ ਠੀਕ ਆ।
ਆਹੋ, ਮੈਂ ਗੁਆਂਢਣ ਤੇ ਜਾ ਕੇ ਰੋਟੀ ਖਾ ਲੈਣੀ ਆ।
ਉਹ ਜੋ ਮਰਜ਼ੀ ਕਰੀ ਜਾ,
ਤਾਂਹੀਓ ਤਾਂ ਮੈਂ ਪਹਿਲਾਂ ਚੱਲੀ ਆ।
ਤੇਰਾ ਇਹੀ ਕੰਮ ਰਹਿੰਦਾ।
ਇਹ ਬੰਦਾ ਨਹੀਂ ਕਦੇ ਖੁਸ਼ ਹੋਇਆ ਮੇਰੇ ਤੋਂ। ਚੱਲ ਮੈਂ ਤਾਂ ਜਿਹੜਾ ਕੰਮ ਕਰਨਾ ਕਰਾਂ। ਮੀਂਹ ਨੇ ਤਾਂ ਮੇਰਾ ਮੇਕਅਪ ਹੀ ਸਾਰਾ ਖਰਾਬ ਕਰ ਦੇਣਾ। ਹੱਲੇ ਕੋਈ ਆਇਆ ਨਹੀਂ ਲੱਗਦਾ। ਹਾਏ, ਇੱਕ ਤਾਂ ਚੱਪਲ, ਹਾਏ ਜੇ ਲੈਣੀਆਂ ਹੁੰਦੀਆਂ ਆ ਦਾਦੀਆਂ ਲੈ ਲਿਆ ਕਰੋ। ਹਾਏ, ਕਿਸੇ ਨੇ ਹੋਰ ਨੇ ਵੀ ਪਾਉਣੀਆਂ ਹੁੰਦੀਆਂ ਚੱਪਲਾਂ, ਪੈਰ ਤੇ ਲੱਗਣ ਲੱਗ ਪਈ। ਚੱਲ ਜਾਵਾਂ ਤਾਂ ਸਹੀ ਪਹਿਲਾਂ ਪਹਿਲਾਂ। ਭੈਣ ਕਿੱਦਾਂ ਘਰੇ ਹੀ ਆ?
ਹਾਂਜੀ, ਆ ਜਾਓ, ਘਰੇ ਹੀ ਆ। ਲੈ ਤਾਂ ਹੁਣੇ ਹੀ ਆ ਗਈ ਆ ਇਹ, ਪਤਾ ਨਹੀਂ ਕੀ ਕਹਿਣਾ ਆਇਆ ਇਹਨੇ। ਆ ਜਾਓ, ਨੰਗਿਓ ਨੰਗਿਓ।
ਇਹ ਲੈ, ਹੋਰ ਕਿੱਦਾਂ? ਸਤਿ ਸ਼੍ਰੀ ਅਕਾਲ।
ਹਾਂਜੀ ਹਾਂ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਭੈਣ, ਤੁਸੀਂ ਸੁਣਾਓ ਕਿੱਦਾਂ, ਸਿਹਤ ਠੀਕ ਹੈ?
ਹੋਰ ਠੀਕ ਠਾਕ ਆ।
ਹੋਰ ਘਰੇ ਪਰਿਵਾਰ?
ਹਾਂ, ਸਾਰੇ ਠੀਕ ਠਾਕ ਆ।
ਅੱਛਾ, ਠੀਕ ਠਾਕ ਹੀ ਚਾਹੀਦਾ।
ਹੂੰ।
ਹੋਰ ਠੀਕ ਸੀ ਭਾਜੀ ਹੁਣੇ? ਨਿਆਣੇ ਸਕੂਲ ਗਏ?
ਹੋਰ ਠੀਕ ਆ। ਹਾਂਜੀ, ਉਹ ਸਕੂਲ ਭੇਜੇ ਆ ਮੈਂ।
ਅੱਛਾ, ਠੀਕ ਹੈ।
ਫਿਰ ਤੁਹਾਨੂੰ ਪਤਾ ਹੀ ਆ ਪੜ੍ਹਾਈ ਕਿੰਨੀ ਉਹਨਾਂ ਦੀ ਔਖੀ ਆ, ਫਿਰ ਤਾਂ ਕਰਕੇ ਫਿਰ ਉਹਨਾਂ ਨੂੰ ਮੈਂ ਟਾਈਮ ਦੇ ਨਾਲ ਹੀ ਭੇਜ ਦਿੱਤਾ ਸੀ ਸਕੂਲੇ।
ਹਾਂ, ਇਹ ਤਾਂ ਗੱਲ ਹੈਗੀ ਪੜ੍ਹਾਈ। ਨਿਆਣਿਆਂ ਨੂੰ ਫਿਰ ਸ਼ਾਮ ਨੂੰ ਲੈ ਆਇਓ।
ਹਾਂਜੀ, ਕੋਈ ਨਹੀਂ, ਉਹਨਾਂ ਨੂੰ ਛੁੱਟੀ ਹੋ ਜਾਣੀ ਆ ਜਦੋਂ 12:30 ਅੱਜ ਹੋ ਜਾਣੀ ਛੁੱਟੀ, ਉਹਨਾਂ ਨੇ ਸਿੱਧੇ ਇੱਧਰ ਨੂੰ ਆ ਜਾਣਾ ਆ।
ਹੂੰ।
ਮੈਂ ਸਵੇਰੇ ਕਹਿ ਕੇ ਭੇਜਿਆ ਸੀ ਨਿਆਣਿਆਂ ਨੂੰ, ਮੈਂ ਕਿਹਾ ਮੈਂ ਉੱਥੇ ਟਾਈਮ ਨਾਲ ਚੱਲ ਜਾਣਾ ਆ। ਮੈਨੂੰ ਤਾਂ ਬੜੀ ਫਿਕਰ ਸੀਗੀ, ਮੈਂ ਕਿਹਾ ਭੈਣ ਨੇ ਵਿਚਾਰੀ ਨੇ ਇਕੱਲੀ ਨੇ ਕੰਮ ਕਰਨਾ ਸਾਰਾ, ਤੇ ਮੈਂ ਕਿਹਾ ਜਾ ਕੇ ਉਹਦਾ ਹੱਥ ਵਟਾ ਦਿੰਦੀ ਆ।
ਆਹੋ, ਉਹ ਤਾਂ ਗੱਲ ਸਹੀ, ਪਰ ਕੰਮ ਤਾਂ ਮੈਂ ਕਰ ਲਿਆ, ਥੋੜਾ ਹੀ ਰਹਿ ਗਿਆ ਆ। ਮੈਂ ਤਾਂ ਸ਼ਾਮ ਦਾ ਰੱਖਿਆ ਸੀਗਾ ਪ੍ਰੋਗਰਾਮ।
ਚੱਲ ਕੋਈ ਨਹੀਂ, ਆਪਾਂ ਹੋਰ ਕੰਮ ਕਰ ਲੈਂਦੇ ਆ।
ਚੱਲ ਠੀਕ ਆ, ਪਰ ਮੈਂ ਕਰ ਲਿਆ ਆ ਕੰਮ।
ਆਹੋ।
ਨਿਆਣਿਆਂ ਸਿੱਧੇ ਇੱਧਰ ਨੂੰ ਆ ਜਾਣਾ, ਚੇਂਜ ਚੂੰਜ ਨਹੀਂ ਕਰਨੇ ਕੱਪੜੇ?
ਨਹੀਂ, ਉਹ ਅੱਜ ਵਰਦੀ ਨਹੀਂ ਪਾ ਕੇ ਗਈਆਂ।
ਅੱਛਾ,
ਆਹੋ, ਉਹ ਦੂਜੇ ਕੱਪੜੇ ਪਾ ਕੇ ਗਈਆਂ, ਉਹਨਾਂ ਨੇ ਇੱਧਰ ਨੂੰ ਹੀ ਆ ਜਾਣਾ ਆ।
ਠੀਕ ਆ, ਠੀਕ ਆ।
ਆਹੋ।
ਹੋਰ?
ਹੋਰ ਠੀਕ ਠਾਕ ਆ।
ਹਾਂ।
ਕੀ ਖਾਣਾ ਪੀਣਾ?
ਉਦਾਂ ਮੈਂ ਅੱਜ ਕੁਛ ਨਹੀਂ ਖਾ ਕੇ ਆਈ।
ਹੂੰ।
ਮੈਂ ਤਾਂ ਕਿਹਾ ਸੀਗਾ ਕਿ ਮੈਂ ਕਿਹਾ ਭੈਣ ਦੇ ਕੋਲ ਹੀ ਜਾ ਕੇ ਕੁਛ ਖਾਊਂਗੀ।
ਅੱਛਾ।
ਉਦਾਂ ਤਾਂ ਹਲੇ ਮੈਨੂੰ ਭੁੱਖ ਨਹੀਂ ਹੈਗੀ। ਜੇ ਜ਼ਿਆਦਾ ਹੀ ਜ਼ੋਰ ਆ ਤੇ ਫਿਰ ਬਣਾ ਲਈ ਕੁਛ ਜੇ ਹੈਂ।
ਠੀਕ ਹੈ। ਠੀਕ ਹੈ।
ਮੈਂ ਤਾਂ ਤੇਰੇ ਭਾਜੀ ਨੂੰ, ਉਹ ਤਾਂ ਤੈਨੂੰ ਪਤਾ ਹੀ ਆ, ਪਨੀਰ ਦੇ ਪਰੌਂਠਿਆਂ ਤੋਂ ਇਲਾਵਾ ਗੱਲ ਹੀ ਨਹੀਂ ਕਰਦੇ ਹੈਗੇ।
ਪਨੀਰ ਦੇ ਪਰੌਂਠੇ?
ਹੋਰ ਕੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਬਸ ਅੱਜ ਨਹੀਂ, ਮੈਂ ਨਹੀਂ ਖਾਣੇ ਹੈਗੇ ਪਨੀਰ ਦੇ ਪਰੌਂਠੇ, ਰੋਜ਼ ਰੋਜ਼ ਖਾ ਕੇ ਅੱਕ ਜਾਂਦਾ ਬੰਦਾ।
ਹੂੰ। ਰੋਜ਼ ਰੋਜ਼ ਬਣਾਉਂਦੇ ਤੁਸੀਂ ਪਰੌਂਠੇ?
ਹੋਰ ਕੀ ਭੈਣੇ, ਫਿਰ ਨਿਆਣਿਆਂ ਨੂੰ ਵੀ ਦੇਈਦੇ ਆ ਡੱਬੇ ਦੇ ਵਿੱਚ ਪਾ ਕੇ, ਨਿਆਣੇ ਲੰਚ ਦੇ ਵਿੱਚ ਖਾ ਲੈਂਦੇ ਆ ਪਨੀਰ ਦਾ ਪਰੌਂਠਾ। ਹੈਂ, ਤਾਂ ਹੁਣ ਮੈਂ ਉਹਨਾਂ ਨੂੰ ਬਣਾ ਕੇ ਦੇ ਕੇ ਆਈ ਸੀਗੀ ਤੇ ਉਹ ਕਹਿੰਦੇ ਕਿ ਮੈਨੂੰ ਚੱਲ ਮੈਨੂੰ ਬਣਾ ਦੇ। ਮੈਂ ਉਹਨਾਂ ਨੂੰ ਦੋ ਪਨੀਰ ਦੇ ਪਰੌਂਠੇ ਬਣਾ ਦਿੱਤੇ, ਉਹ ਖਾ ਕੇ ਕੰਮ ਤੇ ਆਪਣੇ ਚਲੇ ਗਏ ਸ਼ੌਪ ਤੇ।
ਓਕੇ।
ਤੇ ਹੁਣ ਫਿਰ ਮੈਂ ਕਿਹਾ ਚੱਲ ਮੈਂ ਰਹਿਣ ਦਿੰਦੀ ਹਾਂ ਖਾਣ ਨੂੰ, ਹੈਵੀ ਜਿਹਾ ਹੋ ਜਾਣਾ, ਫਿਰ ਪ੍ਰੋਗਰਾਮ ਵੀ ਆ ਉੱਥੇ। ਮੈਂ ਕਿਹਾ ਮੈਂ ਮਾੜਾ ਮੋਟਾ ਕੁਛ ਖਾ ਲੂੰਗੀ।
ਰੋਜ਼ ਰੋਜ਼ ਪਰੌਂਠੇ ਬਣਾਉਂਦੇ ਤੁਸੀਂ, ਉਹ ਵੀ ਪਨੀਰ ਵਾਲੇ। ਚੱਲ ਆਲੂ ਵਾਲੇ ਮੰਨਿਆ, ਲੂਣ ਮਿਰਚ ਵਾਲੇ ਮੰਨਿਆ, ਪਨੀਰ ਵਾਲੇ ਰੋਜ਼ ਹੀ ਸਰ ਜਾਂਦਾ ਤੁਹਾਡਾ?
ਭੈਣੇ, ਅਸੀਂ ਤਾਂ ਇਦਾਂ ਹੀ ਖਾਈਦਾ ਆ, ਨਾਲੇ ਵਧੀਆ ਖਾਈਦਾ ਆ।
ਅੱਜ ਬੜੀ ਸੋਹਣੀ ਲੱਗਦੀ, ਸੂਟ ਕਿੰਨੇ ਦਾ ਲਿਆ? ਬੜਾ ਸੋਹਣਾ ਲੱਗਦਾ ਪਾਇਆ।
ਇਹ ਸੂਟ ਤਾਂ ਨਾਲੇ ਮੈਂ 8000 ਦਾ ਲਿਆ ਪੂਰੇ। ਤੈਨੂੰ ਪਤਾ 20-25 ਹਜ਼ਾਰ ਦੇ ਸੂਟ ਤੋਂ ਮੈਂ ਥੱਲੇ ਗੱਲ ਨਹੀਂ ਕਰਦੀ ਹੈਗੀ। ਏਦਾਂ ਦੇ ਘਰ ਤਾਂ ਘਰ ਪਾਉਣ ਲਈ ਰੱਖ ਲਈਦੇ ਆ। ਮੈਂ ਕਿਹਾ ਚੱਲ ਆਉਣ ਜਾਣ ਲਈ ਏਦਾਂ ਮਾੜਾ ਮੋਟਾ ਕੋਈ ਪ੍ਰੋਗਰਾਮ ਹੋਵੇ ਤੇ ਇੱਥੇ ਪਾ ਲੈਂਦੀ ਹੁੰਦੀ ਆ ਮੈਂ।
ਹੈਂ ਭੈਣ, 8000 ਦਾ ਸੂਟ ਤੇ 25-25 ਹਜ਼ਾਰ ਦੇ ਆਉਣ ਜਾਣ ਨੂੰ ਰੱਖੇ ਤੁਸੀਂ? ਹੋਏ, ਇੰਨੇ ਮਹਿੰਗੇ! ਭਾਜੀ ਕਾਹਦਾ ਕੰਮ ਕਰਦਾ ਹੈ?
ਲੈ, ਏਦਾਂ ਹੀ ਆ ਫਿਰ। ਤੈਨੂੰ ਪਤਾ ਤੇਰੇ ਭਾਜੀ ਕੰਮ ਕਿਹੜਾ ਕਰਦੇ ਆ? ਉਹ ਤਾਂ ਪੈਸੇ ਦੇ ਵਿੱਚ ਹੀ ਖੇਡਦੇ ਆ ਸਾਰਾ ਦਿਨ।
ਅੱਛਾ, ਤਾਂ ਹੀ ਭੈਣ ਤੂੰ ਤਾਂ ਇੰਨਾ ਸੋਹਣਾ ਪਾਇਆ ਆ, ਗਲ 'ਚ ਵੀ, ਮੁੰਦੀ ਵੀ, ਕੰਨਾਂ 'ਚ ਵੀ। ਸਾਡੇ ਵਰਗੇ ਉੱਦਾਂ ਹੀ ਬੈਠੇ ਆ।
ਹੋਰ ਤੇ ਭੈਣੇ, ਇਹ ਤਾਂ ਉਦਾਂ ਹੀ ਮੈਂ ਪਾਇਆ।
ਅੱਛਾ।
ਉਹਦਾ ਤਾਂ ਮੇਰੇ ਤੋਂ ਭਾਰੇ ਭਾਰੇ ਸੈੱਟ ਪਏ ਆ। ਹੈਂ, ਉਹ ਤਾਂ ਪਾ ਵੀ ਨਹੀਂ ਹੁੰਦਾ, ਗਲਾ ਵੀ ਐ ਹੋ ਜਾਂਦਾ ਆ।
ਹੂੰ ਹੂੰ। ਇੰਨਾ ਭੈਣ ਸੋਹਣਾ ਬਣਾਇਆ ਤੁਸੀਂ, ਇੰਨਾ ਸੈੱਟ ਬਣਾਇਆ ਭਾਰਾ, ਸੰਗਲ ਤਾਂ ਨਹੀਂ ਬਣਾ ਲਿਆ ਤੁਸੀਂ? ਦੇਖਿਓ ਕਿਤੇ ਬਾਹਰ ਬੂਰ ਨਾ ਪਾ ਕੇ ਨਿਕਲਿਓ। ਆ ਵੀ ਚੈਨ ਜਦੋਂ ਜਾਂਦੇ ਹੁੰਦੇ ਬਾਹਰ ਚੁੰਨੀ ਚੁੰਨੀ ਲਪੇਟ ਲਿਆ ਕਰੋ ਆਲੇ ਦੁਆਲੇ।
ਨਾ ਕੋਈ ਨਹੀਂ, ਕੋਈ ਨਹੀਂ, ਮੈਨੂੰ ਨਹੀਂ ਹੈਗਾ ਕੋਈ ਡਰ। ਚੱਲ ਇੱਕ ਲਾਹ ਵੀ ਲੈ ਕੇ ਗਿਆ, 10 ਪਈਆਂ ਹੀ ਆ ਹੋਰ। ਏਦਾਂ ਦਾ ਨਹੀਂ ਮੈਨੂੰ ਹੈਗਾ ਕੋਈ। ਜੇ ਤੂੰ ਮੈਨੂੰ ਕਹੂੰਗੀ ਮੈਂ ਤੈਨੂੰ ਲਈ ਵੀ ਬਣਾ ਦੂੰਗੀ, ਕੋਈ ਨਹੀਂ। ਇੰਦਾ ਦਾ ਨਹੀਂ, ਤੂੰ ਭੈਣ ਆ ਮੇਰੀ।
ਹਾਂ ਸੱਚੀ?
ਆਹੋ।
ਠੀਕ ਹੈ। ਨਹੀਂ ਉਦਾਂ ਮੈਨੂੰ ਤਾਂ ਭੈਣ ਲੋੜ ਨਹੀਂ, ਮੈਨੂੰ ਤਾਂ ਡਰ ਬਹੁਤ ਲੱਗਦਾ ਆ ਚੋਰਾਂ ਚੂਰਾਂ ਤੋਂ, ਪਤਾ ਅਗਲੇ ਵੱਢ ਕੇ ਸੱਟ ਜਾਂਦੇ ਆ।
ਐਵੇਂ ਜਿੰਨਾ ਡਰੋ, ਚੋਰ ਤਾਂ ਉਨਿਆਂ ਨੂੰ ਡਰਾਉਂਦਾ ਆ। ਆਹੋ।
ਅੱਛਾ।
ਕਿਤੇ ਨਹੀਂ ਹੁੰਦਾ ਕੁਛ ਵੀ।
ਹੁਣ ਕੁਛ ਖਾਣਾ ਪੀਣਾ ਕਿ ਨਹੀਂ?
ਆ ਲਿਆ ਕੁਛ ਜਿ ਬਣਾਇਆ ਤਾਂ।
ਹੂੰ, ਜੂਸ ਲਿਆਵਾਂ?
ਆਹੋ, ਲੈ ਜੂਸ ਲੈ।
ਚੱਲ ਮੈਂ ਲੈ ਕੇ ਆਉਂਦੀ, ਬੈਠ।
ਹਾਂ, ਮੈਂ ਉਹਦਾ ਸਵੇਰ ਨੂੰ ਉੱਠ ਕੇ ਅਨਾਰਾਂ ਦਾ ਜੂਸ ਪੀਤਾ ਸੀਗਾ।
ਮੈਂ ਰਹਿਣ ਦਿੰਦੀ ਆ ਫਿਰ, ਜੇ ਤੁਸੀਂ ਜੂਸ ਪੀ ਕੇ ਆਏ ਆ ਤਾਂ ਪਾਣੀ ਸਿੰਪਲ ਲਿਆ ਦਿੰਦੀ ਆ ਤੁਹਾਨੂੰ।
ਨਾ ਨਾ, ਕੋਈ ਨਹੀਂ, ਜੇ ਇੰਨਾ ਮਿਹਨਤ ਤਰਲਾ ਕਰਦੀ ਆ, ਕੋਈ ਨਹੀਂ, ਲੈ ਆ ਜੂਸ ਪਾ ਕੇ। ਐਵੇਂ ਏਦਾਂ ਮੈਂ ਤੈਨੂੰ ਨਿੰਦਣ ਆਇਆ? ਕੋਈ ਨਹੀਂ, ਲੈ ਆ ਮੇਰੀ ਭੈਣ, ਤੂੰ ਜੂਸ ਹੀ ਲੈ ਆ।
ਚੱਲ ਠੀਕ ਹੈ, ਬੈਠ, ਮੈਂ ਲੈ ਕੇ ਆਉਂਦੀ।
ਆਹੋ। ਇਹ ਜਾ ਜਾ ਭੈਣੇ, ਜੂਸ ਹੀ ਲਿਆ ਦੇ, ਮੈਨੂੰ ਤਾਂ ਭੁੱਖ ਬਹੁਤ ਲੱਗੀ ਹੋਆ। ਭੁੱਖ ਨੂੰ ਪਾਣੀ ਤਾਂ ਮੈਂ ਇੱਥੇ ਆਈ ਲਾਲਚ ਨੂੰ ਕਿ ਉੱਥੇ ਜਾ ਕੇ ਕੁਛ ਖਾਊਂਗੀ। ਚੱਲ ਪਹਿਲਾਂ ਕੁਛ ਖਾ ਪੀ ਲੈਂਦੀ ਆ, ਮੇਰਾ ਤਾਂ ਇੰਨੀਆਂ ਗੱਲਾਂ ਕਰ ਕਰਕੇ ਗਲਾ ਜਿਹਾ ਵੀ ਸੁੱਕ ਗਿਆ।
A few moments later.
ਚੱਲ ਰੋਟੀ ਪਾਣੀ ਤਾਂ ਖਾ ਲਿਆ, ਢਿੱਡ ਭਰ ਗਿਆ, ਸਵਾਦ ਸੀਗਾ ਸਾਰਾ ਕੁਛ। ਕਹਿੰਦੀ ਸੀ ਘੁੱਟ ਚਾਹ ਬਣਾਉਂਦੀ ਆ, ਹਜੇ ਤੱਕ ਨਹੀਂ ਆਈ, ਪਤਾ ਨਹੀਂ ਕਿੱਧਰ ਚਲ ਗਈ।
ਆ ਲੈ ਭੈਣ, ਚਾਹ ਤੇ ਨਾਲ ਪਿੰਨੀ। ਪਿੰਨੀਆਂ ਬਣਾਈਆਂ ਸੀਗੀਆਂ ਪਰਸੋਂ ਅਸੀਂ, ਦੇਖ ਤਾਂ ਖਾ ਕੇ ਸਵਾਦ ਆ।
ਅੱਛਾ, ਲੈ ਚੱਲ ਵਧੀਆ ਹੋਇਆ ਫਿਰ ਤਾਂ। ਇਹ ਕਾਹਦੇ ਵਾਲੀਆਂ ਆ?
ਇਹ ਚੌਲਾਂ ਦੀਆਂ ਬਣਾਈਆਂ ਸੀਗੀਆਂ।
ਅੱਛਾ, ਚੌਲਾਂ ਦੀਆਂ ਬਣਾਈਆਂ। ਮੈਂ ਵੀ ਬਣਾਈਆਂ ਸੀਗੀਆਂ ਪਿਛਲੇ ਕੁ ਹਫ਼ਤੇ ਹੀ।
ਅੱਛਾ।
ਉਹ 5-6 ਕਿੱਲੋ ਤਾਂ ਮੈਂ ਵਿੱਚ ਬਦਾਮ ਪਾਏ।
ਹੂੰ ਹੂੰ।
ਹੋਰ ਇਹ ਕਹਿੰਦੇ ਕਿ ਖੋਏ ਵਾਲੀਆਂ ਹੀ ਖਾਣੀਆਂ ਮੈਂ, ਫਿਰ 4-5 ਕਿੱਲੋ ਵਿੱਚ ਖੋਆ ਪਾਤਾ।
ਅੱਛਾ। ਇੰਨਾ ਖੋਆ?
ਹੋਰ ਡਰਾਈ ਫਰੂਟ ਸੁਧਾ ਤਾਂ ਅਸੀਂ ਮੇਵਾ ਪਾਈਦਾ ਵਿੱਚ।
ਅੱਛਾ।
ਹੋਰ ਕੀ, ਉਹ ਫਿਰ ਇਹ ਮੂੰਹ ਨਹੀਂ ਕਰਦੇ ਹੈਗੇ, ਇਹ ਕਹਿੰਦੇ ਨੇ ਇੱਦਾਂ ਦੀਆਂ ਚੀਜ਼ਾਂ ਬਣਾਇਆ ਕਰ ਹੈਂ। ਤਾਂ ਫਿਰ ਉਹ ਬਣ ਗਈਆਂ ਜ਼ਿਆਦਾ, ਮੈਂ ਆਂਢ ਗੁਆਂਢ ਸਾਰੇ ਹੀ ਦਿੱਤੀਆਂ, ਹੋਰ ਵੰਡੀਆਂ।
ਸਾਡੇ ਤਾਂ ਦੇ ਕੇ ਨਹੀਂ ਗਈ।
ਉਸ ਦਿਨ ਪਤਾ ਨਹੀਂ ਮੈਂ ਤਾਂ ਆਈ ਸੀਗੀ, ਤੁਹਾਡੇ ਘਰ ਨੂੰ ਲੋਕ ਲੱਗਾ ਸੀਗਾ।
ਹਾਂਜੀ। ਨਹੀਂ, ਉਦਾਂ ਤਾਂ ਮੈਂ ਅੰਦਰ ਹੀ ਹੋਣੀ ਆ, ਭਿੜਿਆ ਹੋਣਾ ਕੁੰਡਾ।
ਆਹੋ, ਲੋਕ ਲੱਗਾ ਸੀ, ਫਿਰ ਮੈਂ ਤਾਂ ਕਰਕੇ ਨਹੀਂ ਆਈ। ਮੈਂ ਹੋਰ ਕਿਤੇ ਮੈਂ ਤੈਨੂੰ ਦੇਣੀਆਂ ਨਹੀਂ ਸੀ।
ਅੱਛਾ।
ਉਹ ਤਾਂ ਫਿਰ ਸਵਾਦੋ ਸਵਾਦ ਸਾਰੇ ਜਣੇ ਖਾ ਗਈਆਂ।
ਆਹੋ, ਇਹ ਤਾਂ ਗੱਲ ਸਹੀ ਹੈ। ਹੂੰ ਹੂੰ।
ਹੋਰ ਤੇ ਤਾਂ ਕਰਕੇ ਹੁਣ ਜੇ ਕਿਤੇ ਫੇਰ ਬਣਾਉਂਗੀ, ਫਿਰ ਮੈਂ ਜ਼ਰੂਰ ਦੇ ਕੇ ਜਾਊਂਗੀ।
ਠੀਕ ਹੈ। ਅੱਛਾ, ਠੀਕ ਹੈ। ਦੇਖ ਤਾਂ ਹੁਣ ਸਵਾਦ ਆ ਕਿ ਨਹੀਂ ਪਿੰਨੀ ਫੇਰ ਖਾ ਕੇ?
ਆਹੋ, ਹੁਣ ਤਾਂ ਮੇਰਾ ਢਿੱਡ ਉੱਪਰ ਤੇ ਹੀ ਭਰਿਆ ਆ।
ਹੂੰ
ਉੱਦਾਂ ਤਾਂ ਬਹੁਤ ਸਵਾਦ ਆ।
ਹੂੰ।
ਪਰ ਜੇ ਵਿੱਚ ਬਦਾਮ ਬਦੂਮ ਜ਼ਿਆਦਾ ਹੈ ਨਾ ਪੈ ਜਾਂਦੇ, ਵਿੱਚ ਹੋਰ ਚੀਜ਼ਾਂ ਪੈ ਜਾਂਦੀਆਂ, ਫਿਰ ਜ਼ਿਆਦਾ ਸਵਾਦ ਬਣ ਜਾਣੀਆਂ ਸੀਗੀਆਂ।
ਅੱਛਾ, ਯਾਨੀ ਕਿ ਸਵਾਦ ਨਹੀਂ ਗੀਆਂ।
ਨਹੀਂ, ਸਵਾਦ ਆ।
ਅੱਛਾ, ਠੀਕ ਹੈ।
ਏਦਾਂ ਕਰ, ਆਹ ਨਾ ਟਿਸ਼ੂ ਦੇ ਵਿੱਚ ਲਪੇਟ ਦੇਈ।
ਅੱਛਾ, ਨਹੀਂ ਇੱਕ ਥੋੜਾ ਦਊਂਗੀ ਮੈਂ ਤੈਨੂੰ, ਦੋ ਤਿੰਨ ਹੋਰ ਦੇ ਦੂੰਗੀ, ਨਿਆਣਿਆਂ ਨੂੰ ਦੇ ਦੀ, ਉੱਥੇ ਘਰ ਖਾ ਲੈਣਗੇ।
ਚੱਲ ਦੇਖ ਲਈ ਫੇਰ ਨਿਆਣੇ ਖਾ ਲੈਣਗੇ।
ਚੱਲ ਠੀਕ ਹੈ।
ਆਹੋ, ਐ ਲਪੇਟ ਦੇ ਨਾਲ ਹੀ।
ਤੇ ਹੁਣ ਚਾਹ ਪੀ ਕੇ ਤਾਂ ਤੁਸੀਂ ਚੱਲ ਜਿਓ, ਤਾਂ ਮੈਂ ਵੀ ਮਾੜਾ ਜਿਹਾ ਕੰਮ ਜਾਣਾ, ਨਾਲੇ ਹਲਵਾਈਆਂ ਦੇਖਣਾ ਉੱਧਰ। ਫੇਰ ਸ਼ਾਮਾਂ ਨੂੰ ਆ ਜਿਓ ਤੁਸੀਂ, ਠੀਕ ਹੈ?
ਚੱਲ ਕੋਈ ਨਹੀਂ, ਮੈਂ ਵੀ ਜਾਣਾ ਸੀ, ਬੈਂਕ ਜਾਣਾ ਸੀਗਾ।
ਅੱਛਾ।
ਆਹੋ, ਪੈਸੇ ਪੂਸੇ ਕਢਾ ਕੇ ਲੈ ਕੇ ਆਉਣਾ, ਫਿਰ ਮੈਂ ਕਿਹਾ ਸ਼ਾਮ ਨੂੰ ਇੱਧਰ ਨੂੰ ਵੀ ਆਉਣਾ ਹੈ।
ਠੀਕ ਹੈ ਠੀਕ।
ਸ਼ਗਨ ਕੁੜੀ ਨੂੰ ਦਊਂਗੀ, ਕੁੜੀ ਤਾਂ ਸੁੱਤੀ ਆ ਵਿਚਾਰੀ ਜਦੋਂ ਦੀ ਮੈਂ ਆਈ ਆ।
ਸ਼ਗਨ ਤਾਂ ਚੱਲ ਕੋਈ ਨੀ, ਤੁਸੀਂ ਉੱਦਾਂ ਹੀ ਆ ਜਿਓ।
ਹਾਂ, ਹੋਰ ਕੀ ਭੈਣੇ, ਜੇ ਆਪਾਂ ਕਿਸੇ ਨੂੰ ਦਵਾਂਗੇ ਫੇਰ ਹੀ ਆਪਣੇ ਘਰ ਦੇ ਵਿੱਚ ਵਧੀਆ ਆਪਾਂ ਖੁਸ਼ ਰਵਾਂਗੇ।
ਹਾਂ, ਇਹ ਤਾਂ ਗੱਲ ਸਹੀ ਹੈ।
ਹਾਂ, ਮੈਨੂੰ ਤਾਂ ਕੋਈ ਕਹਿ ਦੇਵੇ ਨਾ ਮੈਨੂੰ 1000 ਰੁਪਈਆ ਚਾਹੀਦਾ, ਮੈਂ ਤਾਂ ਕਹਿ ਦਿੰਦੀ ਹੁੰਦੀ ਤੂੰ 10,000 ਰੁਪਈਆ ਲੈ ਜਾ ਮੇਰੇ ਤੋਂ, ਕੋਈ ਨਹੀਂ ਭਾਵੇਂ ਮੋੜੀ ਨਾ।
ਹਾਂ ਹਾਂ। ਕੰਮ ਤਕੜਾ ਭੈਣ ਤੁਹਾਡਾ ਫਿਰ।
ਹੋਰ ਭੈਣੇ, ਚਲੋ ਪਰਮਾਤਮਾ ਦੀ ਮਿਹਰ ਆ।
ਹੂੰ। ਹਾਂ, ਮੇਰੇ ਚਾਹੀਦੀ ਹੈ।
ਆਹੋ, ਏਦਾਂ ਕਰੀ ਭਾਵੇਂ ਕੌਲੀ ਦੇ ਵਿੱਚ ਹੀ ਰੱਖ ਦੇਈਂ, ਜੇ ਮੈਂ ਉੱਦਾਂ ਪੇਪਰ 'ਚ ਲੈ ਕੇ ਜਾਊਂਗੀ ਤਾਂ ਫਿਰ ਹੋਰ ਐਵੇਂ ਹੋਰ ਤਰ੍ਹਾਂ, ਤੈਨੂੰ ਪਤਾ ਹੀ ਹੈ ਪੇਪਰ ਕਿਹੜਾ ਇਹ ਹੁੰਦੇ ਸਹੀ ਹੁੰਦੇ ਆ, ਹਨਾ?
ਹਾਂ, ਚੱਲ ਠੀਕ ਹੈ, ਕੋਈ ਨੀ।
ਆਹੋ, ਮਿੱਟੀ ਮੁੱਟੀ ਵਾਲੇ ਹੁੰਦੇ ਆ।
ਮੈਂ ਪਾ ਦਿੰਦੀ ਹਾਂ ਹੋਰ ਤੇ ਫਿਰ।
ਆਹ ਕੌਲੀ 'ਚ ਹੀ ਰੱਖ ਦੇਈਂ, ਇਹਦੇ ਵਿੱਚ ਹੀ ਪਾ ਦੇਈਂ।
ਓਹ ਠੀਕ ਹੈ।
ਨਾ
ਬੈਠ, ਮੈਂ ਲੈ ਕੇ ਆਉਂਦੀ।
ਚੱਲ ਆ, ਚਾਹ ਦੇ ਨਾਲ ਖਾਇਆ ਤਾਂ ਕਰਾਂਗੇ ਕੁਛ, ਉਹਦੀ ਚਾਹ ਕਈ ਵਾਰੀ ਪੀਣੀ ਪੈਂਦੀ ਆ।
ਆ ਲੈ ਭੈਣ, ਤੇ ਚੱਲ ਠੀਕ ਹੈ, ਫਿਰ ਸ਼ਾਮਾਂ ਨੂੰ ਆ ਜਿਓ ਹੈਂ।
ਹਾਂ, ਕੋਈ ਨਹੀਂ ਕੋਈ ਨਹੀਂ, ਫਿਰ ਟਾਈਮ ਨਾਲ ਆ ਜਾਂਦੇ ਅਸੀਂ ਹੈਂ।
ਆਹੋ, ਚੱਲ ਚੰਗਾ। ਚੰਗਾ ਚੰਗਾ, ਆ ਜਿਓ ਟਾਈਮ ਨਾਲ।
ਚੰਗਾ, ਹਾਂ ਚੱਲ ਠੀਕ ਹੈ, ਚੰਗਾ।
ਓਕੇ।
ਲੈ ਬਈ, ਆਹ ਬਣੀ ਗੱਲ, ਪਿੰਨੀਆਂ ਵੀ ਆ ਗਈਆਂ ਤੇ ਕੌਲੀ ਵੀ ਆ ਗਈ। ਹੁਣ ਬਣੀ ਗੱਲ। ਚੱਲ ਚਾਰ ਕੌਲੀਆਂ ਇੱਦਾਂ ਦੀਆਂ ਪਹਿਲਾਂ ਸੀਗੀਆਂ, ਪੰਜਵੀਂ ਇਹ ਹੋ ਗਈ। ਹੁਣ ਨਹੀਂ ਮੰਨਦੀ ਮੈਂ।
A few moments later.
ਲੈ ਤਾਂ ਭਾਜੀ ਆਉਂਦਾ ਲੱਗਦਾ, ਮੈਂ ਗੱਲ ਕਰਕੇ ਜਾਂਦੀ ਆ ਅਮਰਜੀਤ ਦੇ ਕੰਮ ਦੀ। ਚਲੋ ਬਾਹਰ ਹੀ ਟੱਕਰ ਗਏ। ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਸਤਿ ਸ਼੍ਰੀ ਅਕਾਲ ਮਨ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਹੈ ਭਾਜੀ।
ਨਾਲੇ ਵਧਾਈਆਂ ਬਹੁਤ ਬਹੁਤ, ਅੱਜ ਪ੍ਰੋਗਰਾਮ ਹੈ ਕੁੜੀ ਦਾ।
ਹਾਂਜੀ ਹਾਂਜੀ, ਸਵਾ ਵਧਾਈਆਂ, ਆਇਓ ਸ਼ਾਮ ਨੂੰ।
ਸ਼ਾਮ ਨੂੰ ਭਾਈ ਜੇ ਤਾਂ ਛੁੱਟੀ ਮਿਲ ਗਈ।
ਛੁੱਟੀ ਮਿਲ ਗਈ? ਤੁਹਾਡਾ ਤਾਂ ਆਪਣਾ ਕੰਮ ਆ, ਪੈਸੇ 'ਚ ਖੇਡਦੇ ਆ ਤੁਸੀਂ, ਤੁਹਾਨੂੰ ਕੀ ਛੁੱਟੀ ਦੀ ਲੋੜ ਹੈ ਭਲਾ ਦੱਸ। ਮੈਂ ਤਾਂ ਗੱਲ ਕਰਨੀ ਸੀ ਭਾਜੀ ਅਮਰਜੀਤ ਦੇ ਕੰਮ ਦੀ, ਮੈਂ ਕਿਹਾ ਉੱਥੇ ਲਾ ਲਿਓ ਤੁਸੀਂ ਆਪਣੇ ਨਾਲ ਹੀ ਕੰਮ ਤੇ।
ਕੰਮ ਤੇ? ਮੈਂ ਤੁਹਾਡੀ ਗੱਲ ਸਮਝਿਆ ਨਹੀਂ।
ਭਾਜੀ ਤੁਹਾਡਾ ਆਪਣਾ ਕੰਮ ਨੀਗਾ, ਤੁਸੀਂ ਪੈਸੇ 'ਚ ਖੇਡਦੇ। ਮੈਂ ਕਿਹਾ ਚੱਲ ਅਮਰਜੀਤ ਵੀ ਚੱਲ ਤੁਹਾਡੇ ਨਾਲ ਲੱਗ ਜੂ, ਸਾਡਾ ਗੁਜ਼ਾਰਾ ਚੱਲੀ ਜਾਊਗਾ ਮਾੜਾ ਮੋਟਾ।
ਉਹ ਪੈਸੇ ਤਾਂ ਮੈਂ ਖੇਡਦਾ ਆ, ਉਹ ਤਾਂ ਮੈਂ ਵੈਸਟਰਨ ਯੂਨੀਅਨ ਦੁਕਾਨ ਤੇ ਲੱਗਾ ਆ।
ਵੈਸਟਰਨ ਯੂਨੀਅਨ ਦੁਕਾਨ ਤੇ?
ਆਹੋ।
ਦੀਦੀ ਤਾਂ ਮੈਨੂੰ ਕਹਿੰਦੀ ਸਾਡਾ ਆਪਣਾ ਕੰਮ ਆ।
ਅੱਛਾ।
ਆਹੋ, 8-8 ਹਜ਼ਾਰ ਦੇ ਕਹਿੰਦੀ ਮੈਂ ਸੂਟ ਪਾਉਂਦੀ ਆ। ਮੈਂ ਤਾਂ ਤਾਂ ਗੱਲ ਕੀਤੀ ਤੁਹਾਡੇ ਨਾਲ ਵੀ ਚੱਲ ਅਮਰਜੀਤ ਵੀ ਲੱਗ ਜੂ ਕੰਮ ਤੇ, ਮੈਂ ਵੀ 8-8 ਹਜ਼ਾਰ ਦੇ ਸੂਟ ਪਾਉਂਗੀ।
ਉਹਦੀਆਂ ਤਾਂ ਉਹੀ ਜਾਣੇ, ਉਹਦੇ ਪਿੱਛੇ ਲੱਗ ਕੇ ਆਪਣਾ ਘਰ ਨਾ ਪੱਟ ਲਈ।
ਹਾਂ ਹਾਂ, ਗੱਪ ਹੀ ਮਾਰਦੀ ਸੀ।
ਉਹਦੀਆਂ ਉਹੀ ਜਾਣੇ।
ਚੰਗਾ ਭੈਣੇ, ਚੱਲਾਂ ਮੈਂ ਤਾਂ, ਇੰਨੀ ਗੱਪੀ।